ਹਾਂਜੀ।
ਕਾਂਗਰਸ ਦਾ ਕੰਮ?
ਕਾਂਗਰਸ ਦਾ ਸਾਡੇ ਤਾਂ ਅਬੀਆਂ ਹੀ ਦੇਖ ਲੈ ਸਾਡੀਆਂ।
ਅੱਛਾ।
ਕੁਝ ਨਹੀਂ ਬਣਾਇਆ।
ਪਾਰਟੀ?
ਆਮ ਆਦਮੀ ਪਾਰਟੀ ਤਾਂ ਹੁਣ ਆਈ ਆ, ਹੁਣ ਚੱਲੂ ਕੰਮ, ਦੇਖੋ ਕੀ ਕਰਦੇ।
ਹੈਗਾ।
ਲਾਈਟ ਫੁੱਲ ਫ੍ਰੀ ਦਿੱਤੀ ਹੈ, 600 ਯੂਨਿਟ।
ਅੱਛਾ।
ਉਹ ਚੱਲ ਰਹੀ ਹੈ ਸਾਡੇ ਉਹ ਤੇ ਨਾ ਟਾਈਮ ਵੀ ਥੋੜਾ ਹੋਇਆ, ਟਾਈਮ ਵੀ ਥੋੜਾ ਹੋਇਆ, ਫਿਰ ਕਰਨਗੇ ਵੀ।
ਹਾਂਜੀ, ਅਸੀਂ ਗਏ ਸੀ ਜੀ, ਝੰਡੇ ਆਇਆ ਸੀ ਉਹ।
ਅੱਛਾ, ਕਿੱਦਾਂ ਦਾ ਬੰਦਾ ਹੈ?
ਗੱਲਾਂ 'ਚ ਤਾਂ ਠੀਕ ਲੱਗਿਆ ਜੀ ਹੁਣ ਗਾ।
ਦੋਨਾਂ ਦੋਨਾਂ ਨੇ ਲੁੱਟਿਆ ਵਾ, ਕਾਂਗਰਸ ਨੇ ਵੀ, ਅਕਾਲੀਆਂ ਨੇ ਵੀ। ਤੇ ਆਹ ਹੁਣ ਭਗਵੰਤ ਮਾਨ ਨੇ ਸੁਧਾਰ ਕਰਿਆ ਮਾੜਾ ਜਿਹਾ।
ਹੈਂ? ਹਾਂਜੀ, ਕਹਿੰਦੇ ਨੇ ਉਹਦਾ ਪਿਓ ਵੀ ਮਰਵਾਇਆ ਮੁਰਵਾਇਆ ਸੀ ਇਹਨਾਂ ਨੇ।
ਲਾਰੀ ਨੇ ਹੋਰ ਇੱਥੇ ਕੁਝ ਨਹੀਂਗਾ, ਲਾਰੀ ਨਾ ਕੁਝ ਨਹੀਂ ਇੱਥੇ।
ਇਹਦਾ ਪਿੰਡਾਂ ਤੇ ਬੀਜਾਂ ਬੁਈਆਂ ਦੇਖੋ ਸਾਰੀਆਂ ਆ ਕੇ।
ਕਾਰਨ ਜੀ?
ਕਾਰਨ ਆਹੀ, ਬਿੱਲ ਬੁੱਲ ਮਾਫ ਕਰਤੇ।
ਪਰਮਾਤਮਾ ਦੀ ਭਰੋਸਾ, ਕਿਸੇ ਦੇ ਭਰੋਸਾ ਨਹੀਂ। ਹਾਂ, ਜਮਾ ਹੈਗਾ ਬਾਈ।
ਸਾਲ ਚ 5 ਰੁਪਈਆਂ ਦਾ ਕੰਮ ਨਹੀਂ ਕਰਿਆ।
ਅੱਛਾ, 5 ਸਾਲ ਚ।
ਠੀਕ ਹੈ, ਬਸ ਜਿਵੇਂ ਆਮ ਆਦਮੀ ਨੂੰ ਜਿਤਾ ਰੱਖਿਆ ਜੀ ਵੀ।
ਰੁਜ਼ਗਾਰ ਚਾਹੀਦਾ।
ਰੁਜ਼ਗਾਰ ਵੀ ਹੋਵੇ, ਸਾਰਾ ਕੁਝ ਹੀ ਹੋਵੇ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ। ਮਾਨਸਾ ਦੇ ਪਿੰਡ ਮੋਫਰ ਮੌਜੂਦ ਆ, ਜਿੱਥੇ ਬਜ਼ੁਰਗ ਬੈਠੇ ਨੇ। ਬਜ਼ੁਰਗਾਂ ਤੋਂ ਜਾਣਦੇ ਆ ਵੀ ਕਿਹੜੀ ਸਰਕਾਰ ਨੇ ਹੁਣ ਤੱਕ ਕੰਮ ਕੀਤਾ ਤੇ ਕਿਹਦੇ ਕੰਮ ਉਹਨਾਂ ਨੂੰ ਵਧੀਆ ਲੱਗਦੇ ਨੇ, ਕਿਉਂਕਿ ਸੱਥਾਂ ਦੇ ਵਿੱਚੋਂ ਹੀ ਸਰਕਾਰਾਂ ਬਣਦੀਆਂ। ਤੇ ਗੱਲਬਾਤ ਕਰਦੇ ਆ। ਬਾਬਾ ਜੀ, ਕੀ ਨਾਮ ਹੈ?
ਨੈਬ ਸਿੰਘ।
ਨੈਬ ਸਿੰਘ ਜੀ, ਐਮਪੀ ਐਮਐਲਏ ਬਣਾਏ ਇੰਨੇ ਵਾਰ ਤੇ ਹੁਣ ਤੱਕ ਸਵਾਦ ਕਿਹਨੇ ਲਿਆਂਦਾ, ਮਤਲਬ ਕਿਹਨੇ ਕੰਮ ਕੀਤਾ ਪੰਜਾਬ ਦੇ ਹੱਕ 'ਚ?
ਸਵਾਦ ਭਾਈ ਪਹਿਲਾਂ ਭੂੰਦੜ ਸਾਹਿਬ ਨੇ ਸਾਡਾ ਕੀਤਾ, ਸਾਡਾ ਸੜਕਾਂ ਦਾ, ਪਾਣੀਆਂ ਦਾ, ਇਹਨਾਂ ਨੇ ਵੱਧ ਕੀਤਾ।
ਅੱਛਾ।
ਹਾਂਜੀ।
ਕਾਂਗਰਸ ਦਾ ਕੰਮ?
ਕਾਂਗਰਸ ਦਾ ਸਾਡੇ ਤਾਂ ਅਬੀਆਂ ਹੀ ਦੇਖ ਲੈ ਸਾਡੀਆਂ।
ਅੱਛਾ।
ਕੁਝ ਨਹੀਂ ਬਣਾਇਆ।
ਅੱਛਾ।
ਹਾਂ, ਆਪਦੇ ਆਪਦੇ ਕੀਤੇ ਨੇ ਉਧਰ, ਆਪਦਾ ਮੂਹਰਾ ਇਹਨਾਂ ਨੇ।
ਅੱਛਾ, ਤੇ ਆਮ ਆਦਮੀ ਪਾਰਟੀ?
ਆਮ ਆਦਮੀ ਪਾਰਟੀ ਤਾਂ ਹੁਣ ਆਈ ਆ, ਹੁਣ ਚੱਲੂ ਕੰਮ, ਦੇਖੋ ਕੀ ਕਰਦੇ ਨੇ।
2-2.5 ਸਾਲ ਹੋ ਗਏ, ਕੁਝ ਲੱਗਿਆ?
ਨਹੀਂ, ਸਾਡੇ ਹਾਲ ਤੱਕ ਨਹੀਂ। ਉਹ ਹਸਪਤਾਲ ਕਿ ਉਹ ਬਣਾਏ ਸਾਡੇ, ਚੱਲੀ ਜਾਂਦਾ ਕੰਮ ਉਹ ਤਾਂ।
ਕਿੱਥੇ?
ਸਕੂਲ ਦਾ ਤੇ ਆਹ ਨਹਿਰ ਕੋਲੇ।
ਅੱਛਾ, ਜਿਹੜੀ ਕਹਿੰਦੇ ਵੀ ਲਾਈਟ ਬਾਰ-ਬਾਰ ਕਹਿੰਦੇ ਵੀ ਪਿੰਡਾਂ 'ਚ ਲਾਈਟ ਆਮ ਹੋ ਗਈ।
ਫੁੱਲ ਹੈ ਸਾਡੇ, ਲਾਈਟ ਫੁੱਲ ਫ੍ਰੀ ਦਿੱਤੀ ਹੈ, 600 ਯੂਨਿਟ।
ਅੱਛਾ।
ਉਹ ਚੱਲ ਰਹੀ ਹੈ ਸਾਡੇ, ਉਹਦਾ ਜ਼ਰੂਰ ਹੈ।
ਕਿਸਾਨ ਪਹਿਲਾਂ ਮੋਟਰ ਛੱਡ ਕੇ, ਮਤਲਬ ਪਹਿਲਾਂ ਜਨਰੇਟਰ ਲਿਆਉਣੇ ਪੈਂਦੇ ਹੁੰਦੇ, ਹੁਣ ਤਾਂ ਜਨਰੇਟਰ ਲਿਆਉਣ ਦੀ ਲੋੜ ਨਹੀਂ, ਮੋਟਰ।
ਕੋਈ ਲੋੜ ਨਹੀਂ, ਕੋਈ ਲੋੜ ਨਹੀਂ, ਕੋਈ ਲੋੜ ਨਹੀਂ ਜਨਰੇਟਰਾਂ ਦੀ।
ਅੱਛਾ।
ਵਾਧੂ ਲਾਈਟ ਚੱਲਦੀ ਹੈ।
ਹੁਣ ਫੁੱਲ ਕਰਤੀ ਲਾਈਟ?
ਚੌਲਾਂ ਵੇਲੇ ਫੁੱਲ ਚੱਲਦੀ ਆ। ਹੁਣ ਤਾਂ ਬੰਦ ਇਹਦਾ ਕਰਕੇ, ਕਣਕ ਦਾ ਕਰਕੇ ਨਾ ਫਿਰ ਜਾਂ ਅੱਗ ਲੱਗਣ ਤੋਂ। ਹਾਂ, ਉਹ ਹੁਣ ਛੱਡਣ।
ਨਜ਼ਾਰਾ ਆ ਗਿਆ ਫਿਰ?
ਪੂਰਾ ਨਜ਼ਾਰਾ ਜੀ, ਜਮਾ ਕਰਨ ਵਾਲਿਆਂ ਨੂੰ ਬਹੁਤ ਨਜ਼ਾਰਾ ਹੈ।
ਅੱਛਾ।
ਫਸਲ ਕਰਨ ਵਾਲਿਆਂ ਨੂੰ।
ਵੀ ਮਤਲਬ ਕਹਿ ਸਕਦੇ ਆ ਵੀ ਕੁਛ ਕੁ ਕੰਮ ਕੀਤੇ ਨੇ।
ਕੀਤੇ ਨਾ, ਟਾਈਮ ਵੀ ਥੋੜਾ ਹੋਇਆ, ਟਾਈਮ ਵੀ ਥੋੜਾ ਹੋਇਆ, ਫਿਰ ਕਰਨਗੇ ਵੀ।
ਹੈ। ਹਾਂ, ਸਹੀ ਗੱਲ ਹੈ।
ਵਾਧੂ ਆਉਂਦੀ ਹੈ ਲਾਈਟ ਸਾਡੇ ਫੁੱਲ।
ਵੀ ਜੇ ਆਪਾਂ ਕਹੀਏ ਵੀ ਭਾਜਪਾ ਦਾ ਇੱਥੇ ਹੈਗਾ ਕੁਛ?
ਨਾ, ਸਾਡੇ ਕੋਈ ਨਹੀਂ, ਕੋਈ ਨਹੀਂ ਹੈਗਾ।
ਹੈ ਵੀ ਕੋਈ ਨੇੜੇ ਤੇੜੇ ਕੋਈ ਗਰੰਟੀਆਂ ਜਿਹੜੀਆਂ ਹੈ।
ਨਾ ਨਾ, ਕੋਈ ਗਰੰਟੀ ਸਾਨੂੰ ਤਾਂ। 62 ਸਾਲ ਦੀ ਉਮਰ ਹੋ ਗਈ ਤਾਂ ਦੇਖੀ ਨਹੀਂ ਕੋਈ ਹੋਰ ਬਣਦੀ।
ਅੱਛਾ।
ਆਮ ਵਾਲਿਆਂ ਨੇ ਤਾਂ ਜਿਹੜਾ ਫਸਲਾਂ ਮਰਦੀਆਂ ਨੇ ਆ ਨੀਵੇਂ ਥਾਵਾਂ 'ਚ, ਉਹ ਮੋਟਰਾਂ ਚਾਲੂ ਕਰ ਦਾਂਗੇ ਕਹਿੰਦੇ, ਸੀਜ਼ਨ ਤੋਂ ਪਹਿਲਾਂ ਜਮਾ ਤਿਆਰ ਕਰਾਈਆਂ।
ਨਵਾਂ ਥੋੜਾ ਜਿਹਾ ਤਾਂ ਰਾਸ ਆਇਆ ਹੋਊ।
ਹੈ?
ਰਾਸ ਆਇਆ ਨਵਾਂ ਬੰਦਾ?
ਹਾਂ ਹਾਂ।
ਹੈ।
ਵਧੀਆ।
ਅੱਛਾ, ਗੁਰਮੀਤ ਖੁੱਡੀਆਂ ਹੈ, ਜੇ ਆਪਾਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਤੋਂ, ਮਿਲੇ ਹੋ ਤੁਸੀਂ ਕਦੇ, ਪਤਾ ਉਹਦੇ ਬਾਰੇ?
ਹਾਂਜੀ, ਅਸੀਂ ਗਏ ਸੀ ਜੀ, ਝੰਡੇ ਆਇਆ ਸੀ ਉਹ।
ਅੱਛਾ, ਕਿੱਦਾਂ ਦਾ ਬੰਦਾ ਹੈ?
ਗੱਲਾਂ 'ਚ ਤਾਂ ਠੀਕ ਲੱਗਿਆ ਜੀ, ਹੁਣ ਗਾਂ ਫਿਰ।
ਅੱਛਾ, ਜੀਤ ਮਹਿੰਦਰ?
ਜੀਤ ਮਹਿੰਦਰ ਬਾਰੇ ਨਹੀਂ ਅਸੀਂ ਜਾਣਦੇ ਜੀ।
ਕਿਉਂ?
ਉਹ ਤਾਂ ਇੱਥੇ ਵੀ ਆਇਆ ਸੀ।
ਉਹ ਤਾਂ ਕਹਿੰਦਾ ਤੁਹਾਡਾ ਹੀ ਬੰਦਾ, ਮਤਲਬ ਕਾਂਗਰਸ ਦਾ ਬੰਦਾ ਮੈਂ
ਸਾਡੇ ਜਦੋਂ ਸਾਡੀ ਉਹਨਾਂ ਨਾਲ ਬਣਦੀ ਨਹੀਂ ਆ, ਸਾਡੇ ਕੋਲੇ ਆਉਂਦੇ ਨਹੀਂ, ਸਾਡੇ ਕੋਲੇ ਆਉਂਦੇ ਹੀ ਨਹੀਂ ਜਦੋਂ ਸਾਨੂੰ ਪੁੱਛਦੇ ਨਹੀਂ, ਦੱਸਦੇ ਨਹੀਂ ਕੁਛ।
ਅੱਛਾ।
ਇੱਥੇ ਆਏ ਤੇ ਉਹਦੇ ਵੀ ਨਹੀਂ ਇੱਥੇ ਸਾਨੂੰ ਸੱਦਿਆ।
ਅੱਛਾ, ਉਰੇ ਵੀ ਨਹੀਂ ਸੱਦਿਆ?
ਨਾ ਵੀ।
ਇਹ ਤਾਂ ਪਿੰਡ ਕਾਂਗਰਸੀਆਂ ਦਾ ਮੰਨਿਆ ਜਾਂਦਾ।
ਹਾਂ, ਕਾਂਗਰਸੀਆਂ ਦਾ ਫਿਰ ਐਮਐਲਏ ਸਾਹਿਬ ਕੋਲੇ ਆਏ ਸੀਗੇ।
ਅੱਛਾ।
ਹਾਂਜੀ।
ਤੁਹਾਨੂੰ ਨਹੀਂ ਮਿਲੇ?
ਨਾ।
ਅਸੀਂ ਯਾਰ ਕਾਲੀ ਪਾਰਟੀ ਚ ਜਦੋਂ
ਅਸੀਂ ਕਾਲੀ ਪਾਰਟੀ ਚ।
ਅੱਛਾ, ਇਹ ਗੱਲ
ਹੈਗੀ ਕਾਲੀ ਪਾਰਟੀ ਦੇ ਅਸੀਂ।
ਪਾਰਟੀਆਂ ਆ ਗਈਆਂ ਨਾ।
ਅੱਛਾ, ਬਜ਼ੁਰਗੋ, ਕੀ ਨਾਮ ਹੈ?
ਮਿੱਠੂ।
ਮਿੱਠੂ ਜੀ, ਤੁਸੀਂ ਦੱਸੋ ਵੀ ਕਿਹੜੀ ਪਾਰਟੀ ਨੇ ਹੁਣ ਤੱਕ ਕੰਮ ਕੀਤਾ, ਪੰਜਾਬ ਨੂੰ ਲੁੱਟਿਆ ਕਿਹਨੇ ਤੇ ਵਸਾਇਆ ਕਿਹਨੇ?
ਦੋਨਾਂ ਦੋਨਾਂ ਨੇ ਲੁੱਟਿਆ ਵਾ, ਕਾਂਗਰਸ ਨੇ ਵੀ, ਅਕਾਲੀਆਂ ਨੇ ਵੀ।
ਹਾਂ।
ਤੇ ਆਹ ਹੁਣ ਭਗਵੰਤ ਮਾਨ ਨੇ ਸੁਧਾਰ ਕਰਿਆ ਮਾੜਾ ਜਿਹਾ।
ਅੱਛਾ।
ਹਾਂ, ਆ ਛੱਪੜਾਂ ਛੁੱਪੜਾਂ ਦਾ, ਮੋਟਰਾਂ ਦਾ, ਲਾਈਟਾਂ ਦਾ ਕੋਈ ਅੰਤ ਨਹੀਂ, ਵਧੀਆ ਕਰਿਆ।
ਕਾਂਗਰਸੀਆਂ ਦੇ ਪਿੰਡ ਆਪ ਵਾਲਾ।
ਹਾਂ, ਜਮਾ ਤਾਂ ਕਾਂਗਰਸ ਨੇ ਖਾ ਲਏ ਅਸੀਂ। ਹਾਂ, ਜਮਾ ਖਾ ਲਏ।
ਅੱਛਾ।
ਬਸ।
ਤੇ ਇਹਦਾ ਕੀ ਫਾਇਦਾ ਫਿਰ? ਤੁਸੀਂ ਭਗਵੰਤ ਮਾਨ ਇਹਨਾਂ ਨੇ ਨਹੀਂ ਕਿਹਾ, ਦੇਖੋ ਤੁਸੀਂ ਕਿਉਂ ਕਿਹਾ, ਕਾਰਨ ਕੀ ਆ?
ਕਿਵੇਂ?
ਵੀ ਭਗਵੰਤ ਮਾਨ ਕਿਉਂ ਵਧੀਆ ਲੱਗਦਾ?
ਵਧੀਆ ਤਾਂ ਐਂ ਲੱਗਦਾ, ਇੱਕ ਤਾਂ 600 ਯੂਨਿਟ ਮਾਫ ਹੈ, ਇੱਕ ਮੌਕੇ ਨਹੀਂ ਵੀ ਪੈਸਾ ਹੁੰਦਾ। ਹੁਣ ਤਾਂ 600 ਯੂਨਿਟ ਤਾਂ ਮਾਫ ਹੋ ਗਈ, ਉਹ ਵੱਧ ਗਏ ਤਾਂ ਬਿੱਲ ਭਰ ਦੋ, ਨਹੀਂ ਠੀਕ ਹੈ। ਹਾਂਜੀ।
ਖੁੱਡੀਆਂ ਬਾਰੇ ਪਤਾ ਤੁਹਾਨੂੰ?
ਉਹ ਨਾ, ਉਹਨਾਂ ਬਾਰੇ ਨਹੀਂ ਹੈ ਨਾ।
ਹੈਂ?
ਮਿਲੇ ਹੀ ਨਹੀਂ ਜਦੋਂ ਸਾਨੂੰ।
ਹੈ ਜੀ?
ਮਿਲੇ ਹੀ ਨਹੀਂ।
ਅੱਛਾ, ਉਹ ਕਹਿੰਦੇ ਵੀ ਪਹਿਲਾਂ ਬਾਦਲਾਂ ਨੂੰ ਵੀ ਹਰਾਇਆ ਉਹਨੇ।
ਕਿਹਨੇ ਜੀ, ਖੁੱਡੀਆਂ?
ਹਾਂ।
ਹਾਂ ਜੀ, ਕਹਿੰਦੇ ਨੇ ਉਹਦਾ ਪਿਓ ਵੀ ਮਰਵਾਇਆ ਮਰਵਾਇਆ ਸੀ ਇਹਨਾਂ ਨੇ।
ਕਿਹਨਾਂ ਨੇ? ਅੱਛਾ, ਇਹਦੇ ਪਿਓ ਨੇ ਵੀ ਕਹਿੰਦੇ ਸਾਬਕਾ ਸੀਐਮ ਨੂੰ ਹਰਾਇਆ ਸੀ।
ਹਾਂ ਹਾਂ ਹਾਂ।
ਵੱਡੇ ਖੁੱਡੀਆਂ ਨੇ।
ਹਾਂ।
ਤੇ ਹੁਣ ਕੀ ਲੱਗਦਾ ਮੈਚ ਕਿਹਦਾ ਕਿਹਦਾ ਲੱਗਦਾ ਉਰੇ ਬਠਿੰਡਾ 'ਚ?
ਮੈਂ ਤਾਂ ਜੀ ਆਮ ਵਾਲਿਆਂ ਦਾ ਵੱਧ ਹੈ ਇੱਥੇ ਤਾਂ।
ਅੱਛਾ, ਆਮ ਆਦਮੀ।
ਹੂੰ।
ਓਕੇ। ਮਤਲਬ ਜੇ ਕੰਮਾਂ ਦੀ ਗੱਲ ਕਰੀਏ ਵੀ ਜਿਹੜੇ ਹੁਣ ਤੱਕ ਦੀਆਂ ਸਰਕਾਰਾਂ ਦੇਖੀਆਂ, ਮਤਲਬ ਕੋਈ ਯਾਦ ਆਉਂਦਾ ਕੋਈ ਇਹੋ ਜਿਹਾ ਲਾਰਾ ਜਿਹੜਾ ਹਲੇ ਤੱਕ ਪੂਰਾ ਨਹੀਂ ਹੋਇਆ, ਪਰ ਲਾਰਾ ਹਰ ਵਾਰੀ ਆਉਂਦਾ ਸੀ?
ਲਾਰੇ ਹੀ ਨੇ, ਹੋਰ ਇੱਥੇ ਕੁਝ ਨਹੀਂਗਾ।
ਹੈ ਜੀ?
ਲਾਰੇ ਹੀ ਨਾ, ਕੁਝ ਨਹੀਂ ਇੱਥੇ ਹੈਗਾ। ਲਾਰੇ ਲਾ ਕੇ ਟੱਪ ਜਾਂਦੇ ਨੇ, ਕੁਝ ਨਹੀਂ। ਹਾਂਜੀ।
ਵੀ ਜੇ ਕੋਈ ਇਹੋ ਜਿਹਾ ਲਾਰਾ ਜਿਹੜਾ ਹਲੇ ਤੱਕ ਪਿੰਡ ਦਾ ਕੋਈ ਇਹੋ ਜਿਹਾ ਕੰਮ ਜਿਹੜਾ ਪੂਰਾ ਹੀ ਨਹੀਂ ਹੋਇਆ, ਮਤਲਬ ਜਿਹੜਾ ਲੱਗਦਾ ਤੁਹਾਨੂੰ ਵੀ ਹਰ ਵਾਰੀ ਕਿਹਾ ਜਾਂਦਾ ਪਰ ਪੂਰਾ ਨਹੀਂ
ਕਾਹਨੂੰ ਹੁੰਦੇ ਨਹੀਂ ਜੀ ਪੂਰੇ।
ਹੈ?
ਬਸ ਗੱਲਾਂ ਹੀ ਗੱਲਾਂ ਰਹਿ ਜਾਂਦੀਆਂ ਨੇ, ਕੋਈ ਪੂਰੇ ਨਹੀਂ ਹੁੰਦੇ।
ਛੱਪੜਾਂ ਦੀ ਫੋਟੋ ਖਿੱਚ ਕੇ ਲੈ ਜਾਓ ਤੁਸੀਂ, ਛੱਪੜਾਂ ਦੀ, ਬੀਆਂ ਦੀ ਵੀ ਐਮਐਲਏ ਦਾ ਪਿੰਡ ਹੈ ਤੇ ਬੀਆਂ ਬੁਈਆਂ ਦੇਖੋ ਸਾਰੀਆਂ ਆ ਕੇ।
ਅੱਛਾ।
ਹਾਂ, ਛੱਪੜਾਂ ਦਾ ਬੁਰਾ ਹਾਲ ਹੈ, ਕੋਈ ਅੰਤ ਨਹੀਂ।
ਹਾਂਜੀ।
ਕੀ ਨਾਮ ਹੈ ਜੀ?
ਮਿੱਠੂ ਸਿੰਘ ਜੀ।
ਮਿੱਠੂ ਜੀ, ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ?
ਪਾਰਟੀ ਤਾਂ ਇਹੀ ਚੰਗੀ ਲੱਗਦੀ ਹੈ ਸਾਨੂੰ, ਤਾਂ ਕੋਈ ਹੋਰ ਨਹੀਂ ਚੰਗੀ ਆਹੀ ਆਮ।
ਕਿਹੜੀ ਵਧੀਆ ਲੱਗਦੀ ਹੈ? ਆਮ ਵਾਲੇ।
ਹਾਂ ਜੀ।
ਕਾਰਨ ਜੀ?
ਕਾਰਨ ਆਹੀ ਬਿੱਲ ਬੁੱਲ ਮਾਫ ਕਰਤੇ ਹੁਣ, ਹੋਰ ਕੀ ਕਰਨਾ?
ਹੋਰ ਕੀ ਕਰਨਾ?
ਹੋਰ ਫਿਰ ਕਾ ਬਿੱਲ ਤਾਂ ਮਾਫ ਹੋ ਗਏ, ਕਿੱਥੇ ਗਰੀਬ ਬੰਦੇ ਕੋਲ ਕਿੱਥੇ ਹੁੰਦਾ ਸੀ ਪੈਸਾ।
ਮੋਟਰਾਂ ਦਾ ਕੋਈ ਸੁੱਖ ਹੋਇਆ?
ਮੋਟਰਾਂ ਦਾ ਬਹੁਤ ਸੁੱਖ ਹੋਇਆ, ਮੋਟਰਾਂ ਦਾ, ਪਰ ਖੜਨ ਦੇ ਜਦੋਂ ਖੜਾਈਆਂ ਨਹੀਂ ਲੋਕਾਂ ਨੇ, ਬੰਦ ਨਹੀਂ ਕਰੀਆਂ, ਸੜ ਵੀ ਗਈਆਂ।
ਅੱਛਾ, ਬਾਦਲ ਕਹਿੰਦੇ ਵੀ ਪੰਜਾਬ ਤਾਂ ਲੁੱਟ ਲਿਆ ਭਗਵੰਤ ਮਾਨ ਨੇ।
ਬਾਦਲ ਕਹਿੰਦਾ?
ਹਾਂ, ਉਹ ਪੰਜਾਬ ਬਚਾਓ ਯਾਤਰਾ ਕੱਢੀ ਹੈ, ਪਤਾ ਲੱਗਿਆ ਤੁਹਾਨੂੰ?
ਨਾ।
ਤੇ ਫਿਰ ਲੱਗਦਾ ਵੀ ਕਿਹਨੇ ਲੁੱਟਿਆ ਪੰਜਾਬ?
ਕੀ ਪਤਾ ਕਿਹਨੇ ਲੁੱਟਿਆ।
ਹੈ ਜੀ?
ਕੀ ਪਤਾ ਕਿਹਨੇ ਲੁੱਟਿਆ।
ਹੈ ਜੀ?
ਸਾਰਿਆਂ ਨੇ ਲੁੱਟ ਲਿਆ ਪੰਜਾਬ ਤਾਂ, ਛੱਡਿਆ ਕਿਹਨੇ ਆ ਪੰਜਾਬ? ਆ ਸਾਡੇ ਪਿੰਡ ਛੱਪੜਾਂ ਦਾ ਹਾਲ ਦੇਖ ਲਓ, ਐ ਤਾਂ ਸਾਡੇ ਬੀਆਂ ਨੇ ਮੱਛੀਆਂ ਛੱਡਣ ਵਾਲੀਆਂ ਹੋ ਰਹੀਆਂ ਨੇ ਵਿੱਚ ਬੀਆਂ ਦੇ ਗਲੀਆਂ 'ਚ।
ਗਲੀਆਂ 'ਚ।
ਆ ਸਾਡੇ ਦੇਖ ਲਓ 93 ਵੇਲੇ ਦੀਆਂ ਗਲੀਆਂ ਬਣੀਆਂ ਹੋਈਆਂ ਨੇ ਪਿੱਛੇ, ਕਿਸੇ ਨੇ ਕੋਈ ਨਹੀਂ ਇੱਥੇ ਪੁੱਛਦਾ ਕਿਸੇ ਨੂੰ।
ਬਾਈ ਫਿਰ ਮਤਲਬ ਭਰੋਸਾ ਕਿਹਤੇ ਕੀਤਾ ਜਾਵੇ, ਕਿਹੜੀ ਪਾਰਟੀ ਇਹੋ ਜਿਹੀ ਜਿਹਤੇ ਭਰੋਸਾ ਕਰ ਸਕਦੇ?
ਪਰਮਾਤਮਾ ਦੀ ਆ ਬਾਈ ਭਰੋਸਾ ਤਾਂ, ਪਰਮਾਤਮਾ ਦੀ ਆ ਭਰੋਸਾ, ਕਿਸੇ ਦੇ ਵਿੱਚ ਭਰੋਸਾ ਨਹੀਂ। ਹਾਂ ਜਮਾ ਹੈਗਾ ਬਾਈ, ਹੈ ਹੀ ਉਸੇ ਆਸਰੇ।
ਛੱਡਣਾ ਪਊ ਕੰਮ। ਜੇ ਆਪਾਂ ਬਾਦਲਾਂ ਦੀ ਗੱਲ ਕਰੀਏ, ਉਹਨਾਂ ਨੇ ਕੀਤਾ ਕੰਮ?
ਸਭ ਹਾਂ ਬਾਦਲਾਂ ਨੇ ਕਰਿਆ ਬਾਈ।
ਅੱਛਾ।
ਵਧੀਆ ਮੋਟਰਾਂ ਮੋਟਰਾਂ ਜ਼ਿਮੀਂਦਾਰਾਂ ਨੂੰ ਦਿੱਤੀਆਂ ਨੇ ਵਧੀਆ, ਸਾਡੇ ਬੈਂਕ ਆਇਆ ਬਹੁਤ ਵਧੀਆ ਯਾਰ।
ਤੇ ਕਾਂਗਰਸ?
ਹੈ ਉਹ ਤਾਂ ਬਸ ਤੈਨੂੰ ਪਤਾ ਹੀ ਹੈ ਬਾਈ।
ਕਿਵੇਂ ਜੀ? ਕਿਵੇਂ ਜੀ?
5 ਸਾਲ ਚ 5 ਰੁਪਈਆਂ ਦਾ ਕੰਮ ਨਹੀਂ ਕਰਿਆ।
ਅੱਛਾ, 5 ਸਾਲ ਚ 5 ਰੁਪਏ। ਉਹ ਚੰਨੀ ਆਇਆ ਸੀ, ਕਹਿੰਦੇ ਕੁਝ ਕੀਤਾ?
ਸਾਡੇ ਬਾਰੇ ਤਾਂ ਕੁਝ ਨਹੀਂ ਕਰਿਆ, ਆਇਆ ਹੋਊ ਆਪਦੀ ਜਗ੍ਹਾ ਆਇਆ ਹੋਊਗਾ, ਸਾਡੇ ਬਾਰੇ ਤਾਂ ਕੁਝ ਨਹੀਂ ਕਰਿਆ।
ਆ ਬਾਈ ਕੋਲ ਚੱਲਦੇ ਆ। ਬਾਈ ਜੀ ਤੁਸੀਂ ਦੱਸੋ ਵੀ ਕਿਹੜਾ ਹੁਣ ਤੱਕ ਜਚਿਆ, ਕਿਹਦਾ ਕੰਮ ਜਚਿਆ?
ਕਿਸੇ ਨੇ ਕੋਈ ਕੰਮ ਨਹੀਂ ਕਰਿਆ, ਸਭ ਨੇ ਆਪਦੇ ਘਰ ਬਣਾਏ ਆ।
ਅੱਛਾ।
ਹਾਂ, ਸਭ ਲੁੱਟੂ ਟੋਲੇ ਸੀਗੇ, ਆਪਦੇ ਫਾਰਮ ਤੇ ਹੋਟਲ ਬਣਾ ਲਏ। ਸਾਡੇ ਜੱਟਾਂ ਦਾ ਕਿਸੇ ਦਾ ਕੁਝ ਨਹੀਂ ਕਰਿਆ ਕਿਸੇ ਨੇ।
ਅੱਛਾ।
ਹਾਂ, ਅਸੀਂ ਤਾਂ ਉਹੀ ਢੇੜ ਕੇ ਢੇੜ ਲਾਂਗੇ।
ਅੱਛਾ।
ਕਮਾ ਲੈਣਾ 6ਵੇਂ ਮਹੀਨੇ ਕਮਾ ਤਮਾ ਕੇ ਉਹੀ ਢੇੜ ਕੇ ਢੇੜ ਰਹਿ ਜਾਣੇ ਬਸ, ਕਿਸੇ ਦੇ ਪੱਲੇ ਕੁਝ ਨਹੀਂ ਹੈਗਾ।
ਵੀ ਕਿਸੇ ਦਾ ਕੰਮ ਨਹੀਂ ਵਧੀਆ ਲੱਗਿਆ?
ਨਾ, ਕਿਸੇ ਦਾ ਕੋਈ ਵਧੀਆ।
ਤੇ ਜੇ ਪੰਜਾਬ ਨੂੰ ਲੁੱਟਣ ਦੀ ਗੱਲ ਆਉਂਦੀ ਹੈ ਵੀ ਪੰਜਾਬ ਲੁੱਟਿਆ ਗਿਆ, ਤਾਂ ਕਿਹਨੂੰ ਕ੍ਰੈਡਿਟ ਦਵੋਗੇ ਵੀ ਕਿਹਨੇ ਲੁੱਟਿਆ?
ਸਾਰਿਆਂ ਨੇ ਲੁੱਟਿਆ, ਕਿਸੇ ਨੇ ਛੱਡਿਆ ਹੀ ਨਹੀਂ।
ਅੱਛਾ। ਹੈ
ਕਿਸੇ ਨੇ ਨਹੀਂ ਛੱਡਿਆ, ਸਾਰਿਆਂ ਨੇ ਲਿਖ ਕੇ ਦੇਤਾ, ਮੋਦੀ ਨੂੰ ਸਮਾਤਾ ਸਾਰਾ ਕੁਝ।
ਅੱਛਾ ਬਾਈ ਜੀ, ਕੀ ਕੀ ਲੱਗਦਾ ਵੀ ਮੁਫਤ ਚਾਹੀਦਾ ਜਾਂ ਰੋਜ਼ਗਾਰ?
ਰੋਜ਼ਗਾਰ ਚਾਹੀਦਾ ਜੀ, ਮੁਫਤ ਦਾ ਤਾਂ ਕੀ ਫਾਇਦਾ ਜੀ।
ਅੱਛਾ।
ਮੈਂ ਬਾਈ ਹਰਿਆਣੇ ਤੋਂ ਹਾਂ।
ਕੰਮ ਕਰਨ,
ਹਾਂਜੀ।
ਤੇ ਹੈ ਤੁਸੀਂ ਆਉਂਦੇ ਹੋ ਪੰਜਾਬ 'ਚ, ਦੇਖਦੇ ਹੋ ਹਾਲ ਚਾਲ ਫਿਰ?
ਹੱਕ ਦੀ ਕਮਾਈ ਲੈਣ।
ਹਾਂਜੀ, ਦੇਖਦੇ ਆ ਹਾਲ।
ਕਿਵੇਂ ਲੱਗਦਾ?
ਠੀਕ ਹੈ ਜੀ, ਬਸ ਜਿਵੇਂ ਆਮ ਆਦਮੀ ਨੂੰ ਜਿਤਾ ਰੱਖਿਆ ਜੀ, ਵੀ ਕੰਮ ਕਰਵਾਈ ਜਾਂਦੇ ਵਧੀਆ।
ਅੱਛਾ।
ਹੋਈ ਜਾਂਦਾ ਜੀ ਕੰਮ।
ਉਧਰ ਵੀ ਚਰਚਾ ਪੂਰੀ?
ਚਰਚਾ ਜੀ ਕਾਂਗਰਸ।
ਕਿਹੜਾ ਪਿੰਡ ਹੈ?
ਪਿੰਡ ਆਪਣਾ ਨਾਲ ਹੀ ਹੈ ਬਾਰਡਰ ਤੇ।
ਅੱਛਾ।
ਬੋੜਾ ਪਿੰਡ।
ਉਧਰ ਵੀ ਚਰਚਾ ਹੁੰਦੀ ਹੈ ਆਮ ਆਦਮੀ ਦੀ?
ਚਰਚਾ ਹੁੰਦੀ ਹੈ ਜੀ ਆਮ ਆਦਮੀ ਦੀ।
ਅੱਛਾ।
ਹਾਂਜੀ, ਵਧੀਆ ਵੀ ਜ਼ਿਮੀਦਾਰ ਪੱਖ 'ਚ ਨੇ ਜੀ ਉਹਨਾਂ ਦੇ।
ਅੱਛਾ।
ਹਾਂਜੀ, ਬਾਕੀ ਕੱਲ ਆਏ ਸੀਗੇ ਬੀਜੇਪੀ ਵਾਲੇ, ਰੈਲੀ ਕੱਢੀ ਸੀਗੀ, ਅਸ਼ੋਕ ਦਵਰ ਆਇਆ ਸੀਗਾ, ਲਛਮਣ ਨਾਪਾ ਆਇਆ ਸੀਗਾ ਐਮਐਲਏ ਜਿਹੜਾ ਰਤੀ ਹਲਕੇ ਦਾ, ਉਹ ਆਇਆ ਸੀਗਾ। ਬਾਕੀ ਫਿਰ ਭਜਾ ਦੇ ਜੀ ਉੱਥੋਂ, ਖੜਨੇ।
ਅੱਛਾ ਬਜ਼ੁਰਗੋ, ਰੁਜ਼ਗਾਰ ਚਾਹੀਦਾ ਕਿ ਮੁਫਤ ਜੀ? ਮੁਫਤ ਚਾਹੀਦਾ ਕਿ ਰੁਜ਼ਗਾਰ ਚਾਹੀਦਾ?
ਕਿਵੇਂ ਜੀ?
ਮੈਂ ਕਿਹਾ ਮੁਫਤ ਚਾਹੀਦਾ ਹੈ ਕਿ ਰੁਜ਼ਗਾਰ ਚਾਹੀਦਾ?
ਰੁਜ਼ਗਾਰ ਵੀ ਹੋਵੇ, ਸਾਰਾ ਕੁਝ ਹੀ ਹੋਵੇ।
ਅੱਛਾ, ਮੁਫਤ ਵੀ ਚਾਹੀਦਾ।
ਹਾਂ।
ਤੇ ਫਿਰ ਜੇ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ ਵੀ ਧਰਮ ਦੇ ਨਾਂ ਤੇ ਰਾਜਨੀਤੀ ਹੋਣੀ ਚਾਹੀਦੀ ਹੈ?
ਧਰਮ ਦੇ ਨਾਂ ਤੇ ਤਾਂ ਹੱਕ ਹੈਗਾ ਜੀ, ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ।
ਹਾਂ, ਬੇਅਬਦੀ ਨਾ ਹੋਵੇ ਬਸ।
ਅੱਛਾ।
ਹੋਣੀ ਚਾਹੀਦੀ ਹੈ ਇਹ, ਠੀਕ ਹੈ।
ਤੇ ਧਰਮ ਦੇ ਨਾਂ ਤੇ ਵੋਟਾਂ ਮੰਗਣੀਆਂ ਸਹੀ ਹੈ?
ਹਾਂ, ਹੱਕ ਹੈ ਵੋਟਾਂ ਮੰਗਣ ਦਾ। ਜੇ ਰਾਖੀ ਕਰਨ ਫੇਰ ਹੀ ਹੱਕ ਹੈ ਨਾ, ਜੇ ਰਾਖੀ ਨਾ ਕਰੀ ਬੇਅਬਦੀਆਂ ਹੋਈ ਹੋਈ ਗਈਆਂ, ਫੇਰ ਉਹਦਾ ਹੱਕ ਕੀ ਹੈਗਾ?
ਬਿਲਕੁਲ।
ਹੈਂ, ਹੱਕ ਤਾਂ ਫੇਰ ਹੀ ਹੈ ਨਾ ਜੇ ਉਹਦੀ ਰਾਖੀ ਕਰਨ। ਜੇ ਹੋਈ ਗਈਆਂ ਬੇਆਬਦੀਆਂ, ਫਿਰ ਉਹਦਾ ਰਾਖੀ ਦਾ ਕੀ ਫਾਇਦਾ?
ਹਾਂ, ਫੇਰ ਤਾਂ ਧਰਮ ਦੇ ਨਾਂ ਤੇ ਵੋਟਾਂ ਦਾ ਫਾਇਦਾ।
ਵੋਟਾਂ ਦਾ ਫਾਇਦਾ ਹੈਗਾ ਇਹਨਾਂ ਨੂੰ, ਉਹਦਾ ਧਰਮ ਦਾ ਕੋਈ ਫਾਇਦਾ ਨਹੀਂ।
ਬਿਲਕੁਲ।
ਮੌਜੀ ਠੀਕ।
ਤੇ ਬਾਈ ਜੀ, ਜੇ ਆਪਾਂ ਗੱਲ ਕਰੀਏ ਵੀ ਲਗਾਤਾਰ ਪਹਿਲਾਂ ਬਾਦਲ ਤੇ ਭਾਜਪਾ ਇਕੱਠੇ ਸੀ, ਇਸ ਵਾਰ ਅਲੱਗ-ਅਲੱਗ ਚੋਣ ਲੜਨਾ ਇਹਨਾਂ ਨੇ, ਤਾਂ ਲੱਗਦਾ ਵੀ ਕੁਝ ਅਸਰ ਦਿਖੂਗਾ?
ਅਸਰ ਤਾਂ ਜੀ ਜਦੋਂ ਪਾਟ ਗਏ ਫਿਰ ਅਸਰ ਤਾਂ ਹੋਊਗਾ ਹੀ, ਅਸਰ ਤਾਂ ਪਊਗਾ ਹੀ। ਹਾਂਜੀ।
ਅੱਛਾ, ਫਰਕ ਪਊ ਕੁਝ?
ਪਊਗਾ।
ਬਾਈ ਵੀ ਆ ਕੇ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਬੇਪਰਵਾਹ ਸਿੰਘ।
ਤੇ ਕੀ ਲੱਗਦਾ ਫਿਰ ਹੁਣ ਤੱਕ ਕਿਹਨੇ ਕੰਮ ਕੀਤਾ?
ਹੁਣ ਤਾਂ ਅੱਜ ਤੱਕ ਅਕਾਲੀਆਂ ਨੂੰ ਕਹਾਂਗੇ।
ਅੱਛਾ, ਤੁਸੀਂ ਅਕਾਲੀ ਹੋ ਤਾਂ ਅਕਾਲੀਆਂ ਨੂੰ ਕਹੋਗੇ। ਅੱਛਾ, ਜੇ ਆਪਾਂ ਵੈਸੇ ਹੀ ਗੱਲ ਕਰਦੇ ਹਾਂ, ਚਲੋ ਅਕਾਲੀਆਂ ਵਾਲੀ ਗੱਲ ਤੁਸੀਂ ਕੀਤੀ ਆ, ਪਰ ਜੇ ਆਪਾਂ ਕੰਮਾਂ ਦੇ ਆਧਾਰ ਤੇ ਇਨਸਾਨੀਅਤ ਦੇ ਤੌਰ ਤੇ ਦੇਖੀਏ, ਇੱਕ ਪੰਜਾਬੀ ਦੇ ਨਾਂ ਤੇ ਦੇਖੀਏ, ਤਾਂ ਪੰਜਾਬ ਨੂੰ ਹੁਣ ਤੱਕ ਕਿਹਨੇ ਲੁੱਟਿਆ ਤੇ ਕਿਹਨੇ ਵਸਾਇਆ?
ਇਹ ਕਿਹਨੇ ਲੁੱਟਿਆ ਸਾਨੂੰ ਤਾਂ ਨਹੀਂ ਇਸ ਬਾਰੇ ਪਤਾ, ਕਿਹਨੇ ਲੁੱਟਿਆ ਕਿਹਨੇ ਵਸਾਇਆ। ਆਹ ਦੇਖੀ ਜਾਓ ਜਿਵੇਂ ਚੱਲੀ ਜਾਂਦੀ ਇਸ ਕਹਾਣੀ, ਪਤਾ ਲੱਗ ਜਾਊ ਹੌਲੀ ਹੌਲੀ ਕੀ ਹੋਈ ਜਾਂਦਾ ਸਾਹਮਣੇ ਆਉਣ। ਹਾਂ, ਟਾਈਮ ਦੇਖੇ ਤਾਂ ਪਤਾ ਤਾਂ ਲੱਗੀ ਜਾਂਦਾ ਇਹ ਤਾਂ।
ਟਾਈਮ ਦੇਖੇ ਤਾਂ ਪਤਾ।
ਓਨੀ ਗੱਲ ਨਹੀਂ ਨਾ ਬਣਦੀ ਜਿੰਨੀ ਸਾਲ ਦੋ ਸਾਲਾਂ 'ਚ ਪਤਾ ਹੋਰ ਲੱਗ ਜੂ ਕੀ ਹੋਣਾ ਕੀ ਨਾ।
ਬਿਲਕੁਲ।
ਹੈਂ।
ਤਾਂ ਤੁਸੀਂ ਵੀ ਸੁਣਿਆ ਪਿੰਡ ਮੋਫਰ ਦੇ ਲੋਕਾਂ ਦੀ ਰਾਏ ਹੈ ਜਿਹੜੀ ਤੁਹਾਡੇ ਸਾਹਮਣੇ ਰੱਖੀ ਹੈ ਕਿ ਜਿਹੜੀਆਂ ਸਰਕਾਰਾਂ ਨੇ ਉਹਨਾਂ ਬਾਰੇ ਕੀ ਰਾਏ ਹੈ, ਉਹ ਇਹਨਾਂ ਨੇ ਵੀ ਦੱਸੀ ਹੈ, ਤੁਸੀਂ ਵੀ ਸੁਣੀ ਹੈ। ਤਾਂ ਆਪਣੀ ਰਾਏ ਕਮੈਂਟਾਂ 'ਚ ਕਰਿਓ ਸਾਂਝੀ। ਮਿਲਦੇ ਇੱਕ ਨਵੀਂ ਸੱਥ ਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।